ਆਪ ਸਭ ਦੇਖ ਰਹੇ ਹੋ Texla tv Live ਅਤੇ ਮੈਂ ਹਾਂ ਜੀ ਡਾਕਟਰ ਲਖਨ ਸ਼ਰਮਾ। ਜਿੱਥੇ ਕਿ ਅੱਜ ਗੱਲ ਕਰ ਲਈ ਜਾਵੇ ਤਾਂ ਅੱਜ ਕੁਦਰਤ ਵੱਲੋਂ ਉੱਪਰ ਨੀਲੀ ਛੱਤ ਵਾਲੇ ਦੀ ਮਿਹਰਬਾਨੀ ਕਾਰਨ ਅੱਜ ਅਜਨਾਲਾ ਵਿੱਚ ਥੋੜ੍ਹੀ ਬਰਸਾਤ ਵੇਖਣ ਨੂੰ ਮਿਲੀ, ਜਿੱਥੇ ਕਿ ਕੁਛ ਭਾਰੀ ਗਰਮੀ ਦੀ ਰਾਹਤ ਮਿਲੀ ਹੈ। ਜਿੱਥੇ ਕਿ ਹਮੇਸ਼ਾ 46, 47 ਟੈਂਪਰੇਚਰ ਅੰਮ੍ਰਿਤਸਰ, ਪੂਰੇ ਪੰਜਾਬ ਦਾ ਰਹਿ ਰਿਹਾ ਸੀ, ਉੱਥੇ ਅੱਜ ਗਰਮੀ ਘਟ ਕੇ ਥੋੜ੍ਹਾ 30, 35 ਤੱਕ ਆ ਚੁੱਕੀ ਹੈ, ਜਿਸ ਦਾ ਅਜਨਾਲਾ ਵਾਸੀਆਂ ਨੇ ਉੱਪਰ ਨੀਲੀ ਛੱਤ ਵਾਲੇ ਦਾ ਭਰਪੂਰ ਤਹਿ ਦਿਲੋਂ ਧੰਨਵਾਦ ਕੀਤਾ, ਜੋ ਕਿ ਗਰਮੀ 66 ਸਾਲ ਬਾਅਦ ਇੰਨੀ ਭਾਰੀ ਗਰਮੀ ਪੜ ਰਹੀ ਹੈ। ਇਸ ਬਰਸਾਤ ਦੇ ਕਾਰਨ ਲੋਕਾਂ ਦੇ, ਅਜਨਾਲਾ ਵਾਸੀਆਂ ਦੇ ਮੁਖ ਤੇ ਕੁਛ ਖੁਸ਼ੀ ਦੀ ਲਹਿਰ ਦਿਖਾਈ ਦਿੱਤੀ। ਅਜਨਾਲਾ ਵਾਸੀਆਂ ਨੇ ਆਪਣੇ ਪੂਰੇ ਦੇਸ਼ ਵਾਸੀਆਂ ਅਤੇ ਪੰਜਾਬ ਭਰ ਲੋਕਾਂ ਨੂੰ ਪੰਜਾਬ ਨੂੰ ਹਰਾ ਭਰਾ ਕਰਨ ਅਤੇ ਪਾਣੀ ਬਚਾਉਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ, ਅਜਨਾਲਾ ਵਾਸੀਆਂ ਨੇ ਕਿਹਾ ਕਿ ਆਪਣੇ ਪੰਜਾਬ ਨੂੰ ਵੱਧ ਤੋਂ ਵੱਧ ਪੇੜ ਲਗਾ ਕੇ ਹਰਿਆ ਭਰਿਆ ਕੀਤਾ ਜਾਵੇ, ਤਾਂ ਜੋ ਅਸੀਂ ਵੀ ਦੁਬਈ ਵਾਂਗ, ਜੋ ਕਿ ਸਾਡਾ ਟੈਂਪਰੇਚਰ ਵੱਧ ਚੁੱਕਾ ਹੈ, ਉਹਨਾਂ ਵਾਂਗ ਦੁਬਈ ਦੇ ਵਾਂਗੂ ਆਪਣਾ ਟੈਂਪਰੇਚਰ ਘਟਾ ਕੇ ਵੱਧ ਤੋਂ ਵੱਧ ਰੁੱਖ ਲਗਾਈਏ ਅਤੇ ਆਪਣਾ ਗਰਮੀ ਤੋਂ ਨਿਜਾਤ ਪਾਈਏ। ਤੁਸੀਂ ਲਾਈਵ ਤਸਵੀਰਾਂ ਦੇਖੋ ਕਿਵੇਂ ਮੀਂਹ ਦੇ ਛਣਕਾਰ ਨੇ ਪੂਰੇ ਅਜਨਾਲਾ ਵਾਸੀਆਂ ਦੇ ਉੱਪਰ, ਮੂੰਹ ਦੇ ਉੱਪਰ ਖੁਸ਼ੀ ਦੀ ਲਹਿਰ ਦਿਖਾਈ ਦੇ ਰਹੀ ਹੈ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ, ਬਾਰਿਸ਼ ਹੁੰਦੀ ਅੱਜ?
ਮੇਰਾ ਨਾਮ ਵਿਨੋਦ ਅਰੋੜਾ ਜੀ। ਕੁਦਰਤ ਅੱਜ ਮਿਹਰਬਾਨ ਹੋਈ ਹੈ, ਅੱਜ ਬਰਸਾਤ ਹੋਈ ਹੈ, ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿਲ ਗਏ ਆ, ਕਿਉਂਕਿ ਬਹੁਤ ਗਰਮੀ ਭਾਜੀ, 47, 48 ਡਿਗਰੀ ਟੈਂਪਰੇਚਰ ਔਰ ਬਹੁਤ ਜ਼ਿਆਦਾ ਲੂ ਸੀ, ਜਿਹਦੇ ਨਾਲ ਨਾ ਸਾਰੇ ਲੋਕ ਮਤਲਬ ਬੇਹੋਸ਼ ਹੋਏ ਪਏ ਸੀ। ਤੇ ਅੱਜ ਕੁਦਰਤ ਨੇ ਹਰ ਚਿਹਰਾ ਖਿਲਾਤਾ ਹੈ, ਕਿਉਂਕਿ ਇਹ ਤੋਂ ਬਿਨਾਂ ਹਰ ਏਸੀ ਫੇਲ ਹੀ ਐਤਕੀਂ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਬਰਸਾਤ ਹੋਈ ਹੈ ਤੇ ਧਰਤੀ ਮਾਂ ਨੂੰ ਠੰਡ ਪਹੁੰਚੀ ਹੈ ਔਰ ਪਰਮਾਤਮਾ ਕਰੇ ਕਿ 2-4 ਦਿਨ ਲਗਾਤਾਰ ਰੱਜ ਕੇ ਮੀਂਹ ਪਵੇ, ਜਿਹੜਾ ਕਿ ਜਿੰਨੀ ਗਰਮੀ ਅੱਜ ਤੱਕ ਪੈ ਚੁੱਕੀ ਹੈ, ਜਿੰਨੀ ਧਰਤੀ ਦੇ ਅੰਦਰ ਤਪਸ਼ ਹੈ, ਉਹ ਠੰਡੀ ਹੋ ਸਕੇ।
ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਜੀ?
ਸਰ, ਮੇਰਾ ਨਾਮ ਵਿਕਰਮ ਹੈ ਜੀ। ਮੈਂ ਅੱਜ ਤੁਹਾਡੇ ਸਾਹਮਣੇ ਬਾਰਿਸ਼ ਹੋ ਰਹੀ ਹੈ, 46 ਤੋਂ 47 ਡਿਗਰੀ ਟੈਂਪਰੇਚਰ ਹੋ ਚੁੱਕਿਆ ਹੈ। ਆਪਾਂ ਉਸ ਮਾਲਕ ਦਾ, ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ, ਜਿਹਨੇ ਠੰਡਾ ਮੌਸਮ ਕੀਤਾ ਹੈ। ਲੂ ਵਗ ਰਹੀ ਹੋਏ, ਹੌਟ ਵੇਵਸ ਚੱਲ ਰਹੀ ਸੀ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਨਾਲ ਕਿ ਰੁੱਖ ਲਾਓ, ਵਾਤਾਵਰਨ ਨੂੰ ਸਾਂਭੀਏ, ਇਹ ਸਾਡਾ ਫਰਜ਼ ਬਣਦਾ ਹੈ।
ਕਿੰਨੀ ਕੁ ਰਾਹਤ ਮਿਲੇਗੀ ਅੱਜ ਜਿਹੜੀ
ਸਰ, ਅੱਜ ਬਹੁਤ ਹੈ, ਟੈਂਪਰੇਚਰ 30 ਦੇ ਲਾਗੇ ਆ ਗਿਆ ਸਰ, 46, 47 ਸੀ, ਬਾਜ਼ਾਰ ਸੁੰਨੇ ਪਏ ਸੀ ਸਰ। ਹੁਣ ਇਹਦੇ ਨਾਲ ਲੋਕਾਂ ਦੇ ਕੰਮਾਂ 'ਚ ਵੀ ਥੋੜ੍ਹਾ ਫਰਕ ਪਏਗਾ, ਬਾਜ਼ਾਰ 'ਚ ਚਹਿਲ ਪਹਿਲ ਹੋਏਗੀ, ਲੋਕਾਂ ਦੇ ਕੰਮ ਚੱਲਣਗੇ ਸਰ।
ਪੰਛੀਆਂ ਤੇ ਕਿੰਨਾ ਕੁ ਅਸਰ ਪਏਗਾ?
ਸਰ, ਬਹੁਤ ਪਏਗਾ। ਤੁਹਾਨੂੰ ਜਿੱਦਾਂ ਕਹਿ ਰਿਹਾ ਕਿ ਹੌਟ ਵੇਵ ਚੱਲ ਰਹੀਆਂ ਸੀ, ਮਤਲਬ ਵੀ ਬੰਦੇ ਘਰੋਂ ਨਹੀਂ ਨਿਕਲ ਪਾ ਰਹੇ ਤੇ ਪੰਛੀਆਂ ਦਾ ਉੱਥੇ ਬੜਾ ਬੁਰਾ ਹਾਲ ਹੋ ਰਿਹਾ ਹੈ। ਤੇ ਇੱਕ ਅਪੀਲ ਕਰਾਂਗੇ ਫਿਰ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਇਹਨੂੰ ਵਾਤਾਵਰਨ ਨੂੰ, ਇਸ ਕੁਦਰਤ ਨੂੰ ਸਾਂਭੀਏ, ਰੁੱਖ ਲਾਈਏ, ਇਹਦੀ ਸਾਂਭ ਸੰਭਾਲ ਕਰੀਏ, ਜੋ ਆਉਣ ਵਾਲੀ ਪੀੜ੍ਹੀ ਸਾਨੂੰ ਕੋਸੇ ਨਾ ਤੇ ਸਾਡੇ ਹੱਕ 'ਚ ਬੋਲੇ।